66 ਦਿਨ ਹੋ ਚੁੱਕੇ ਅੱਜ ਸਰਦਾਰ jagjitsinghdallewal ਨੂੰ, ਜੋ ਮੈਡੀਕਲ ਏਡ ਲੈਣ ਤੋਂ ਬਾਅਦ ਅੱਜ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਸੀ, ਅੱਜ ਭੋਗ ਉਪਰੰਤ ਪ੍ਰਧਾਨ ਜੀ ਅੱਜ ਸੰਗਤਾਂ ਦੇ ਦਰਸ਼ਨ ਕਰਨ ਲਈ। ਚਲੋ ਪਰਾਂ ਹੋ ਜਾਓ, ਅੱਗੇ ਚਲੋ ਜੀ, ਅੱਗੇ ਚਲੋ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਜੀ, ਪਿੱਛੇ ਹੋ ਜਾਓ।
ਪਿੱਛੇ ਸਾਈਡ, ਸਾਈਡ ਤੇ, ਸਾਈਡ ਤੇ।
ਰਸਤਾ ਹੀ ਰਸਤਾ ਕਰਾ।
ਸਾਈਡ ਜੀ।
jagjitsinghdallewal ਨੂੰ ਸਟੇਜ ਤੇ
ਅੱਜ ਲੈ ਕੇ ਜਾ ਰਿਹਾ ਹੈ।
ਦਿਨਾਂ ਤੋਂ ਬਾਅਦ ਅੱਜ
ਪਿੱਛੇ ਪਿੱਛੇ ਹੋ ਚਲੋ, ਨਾਲੇ ਨਾਲੇ ਪਿੱਛੇ ਹੋ ਚਲੋ, ਪਿੱਛੇ ਚਲੋ।
ਥੋੜਾ ਥੋੜਾ ਪਿੱਛੇ ਉੱਪਰ।
ਭਾਈ ਮਾੜਾ ਪਿੱਛੇ ਹੋ ਜਾਓ।
ਪਿੱਛੇ ਪਿੱਛੇ ਕਰੋ ਯਾਰ।
ਪੱਤਰਕਾਰ ਸਾਹਿਬ ਪਿੱਛੇ ਹੋ ਜਾਓ।
ਹਾਂਜੀ, ਚੱਲ।
ਪਿੱਛੇ ਹੋ ਜਾਓ, ਪਿੱਛੇ ਮਾੜਾ ਜਿਹਾ।
ਇੱਧਰ ਚਲੋ, ਇੱਧਰ, ਇੱਧਰ, ਇੱਧਰ,
ਪਿੱਛੇ ਹੋ ਜਾਓ ਜੀ, ਪਿੱਛੇ।
ਅੱਗੇ ਰਸਤਾ ਕਰਾਈ ਚਲੋ ਜੀ।
ਪਿੱਛੇ ਪਿੱਛੇ ਵੀਰੇ, ਮੇਰਾ ਭਰਾ।
ਪਿੱਛੇ ਹੋ ਜਾਓ ਜੀ।
ਚਲੋ ਚਲੋ ਚਲੋ।
ਨਹੀਂ
ਸਾਈਡ ਚਲੋ ਜੀ।
ਇਹ ਬਾਈ ਨੂੰ ਮੜਾ ਪੱਤਰਕਾਰ ਬਾਈ, ਮੜਾ ਇੱਧਰ ਆ ਜਾ ਬਾਈ, ਜਮੇ ਖੁੱਲਾ ਹੀ ਰੱਖੋ ਯਾਰ ਹਨਾ।
ਮੇਰੇ ਵੱਲੋਂ ਕੋਈ ਵੀ
ਸਰਦਾਰ jagjitsinghdallewal ਨੂੰ ਅੱਜ
ਉਮੀਦ ਕਰਦੇ ਹਾਂ ਡੱਲੇਵਾਲ ਸਾਹਿਬ ਅੱਜ ਤੱਕ
8 ਦਿਨਾਂ ਦੇ ਮਰਨ ਵਰਤ ਤੋਂ ਬਾਅਦ ਅੱਜ 66 ਦਿਨ ਹੋ ਗਏ ਅੱਜ।
ਚੀਜ਼ ਹੈਗੀ ਉਹਨਾਂ ਨੂੰ ਮਤਲਬ ਆ ਰਹੇ ਨੇ, ਉਹਨਾਂ ਨੇ ਅੱਗੇ ਤੇ ਅੱਗੇ
10 ਦਿਨਾਂ ਤੋਂ ਬਾਅਦ ਅੱਜ ਆਪਣੀ ਟਰਾਲੀ ਤੋਂ ਬਾਹਰ ਨਿਕਲੇ ਨੇ। ਬੇਸ਼ੱਕ ਮੈਡੀਕਲ ਏਡ ਜ਼ਰੂਰ ਲਿੱਤੀ ਜਾ ਰਹੀ ਹੈ, ਸਿਹਤ ਉਹਨਾਂ ਦੀ।
ਰਸਤਾ, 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 ਰਸਤਾ ਛੱਡ ਲਓ, ਰਸਤਾ ਖੁੱਲਾ ਕਰ ਲਓ ਬਾਈ, ਪਿੱਛੇ ਹੋ ਜਾਓ ਹੋਰ।
ਪਿੱਛੇ ਕੋਈ ਹਰਕਤ ਕਰ ਸਕਣ, ਹਿਲ ਜੁਲ ਕਰਦੇ ਨੇ ਤਾਂ ਉਹਨਾਂ ਨੂੰ ਥਕਾਵਟ ਮਹਿਸੂਸ ਹੁੰਦੀ ਹੈ। ਉਹਨਾਂ ਨੂੰ ਕਿਸਾਨ ਆਗੂਆਂ ਵੱਲੋਂ
ਪਿੱਛੇ ਹੋ ਜਾਓ ਬਾਈ, ਇੱਧਰ ਇੱਧਰ ਆਊਗਾ ਹੁਣ।
ਹਾਂ ਹਾਂ, ਉਹ ਪਿੱਛੇ ਲੈਣਾ, ਵਾਈਡ ਐਂਗਲ ਆ।
ਬਾਈ ਇੱਧਰ ਹੋ ਜਾਓ ਬਾਈ।
ਜੋੜੇ ਲਾ ਲਓ।
ਜੋੜੇ ਲਾ ਲਓ ਬਾਈ, ਜੋੜੇ, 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 ਜੋੜੇ ਲਾ ਲਓ।
ਜੁੱਤੇ ਚੱਪਲ ਉਤਾਰ ਲੈਣਾ ਸਾਰੇ ਪੱਤਰਕਾਰ ਭਾਈ।
ਗੁਰ ਪ੍ਰਸਾਦ ਐਸੀ ਬੋਧ ਸਮਾਨੀ, ਚੁੱਕ ਗਈ ਫਿਰ ਆਵਣ ਜਾਣੀ।
ਲਵੇ ਲਾ ਲਓ।
ਸਿਰਾਣਾ ਬਾਈ, ਸਿਰਾਣਾ, ਸਿਰਾਣਾ।
ਪਹਿਲਾਂ ਮੱਥਾ ਟੇਕਾਓ, ਉੱਥੇ ਮੱਥਾ ਟੇਕਣਗੇ।
ਗੁਰ ਪ੍ਰਸਾਦ ਐਸੀ ਬੋਧ ਸਮਾਨੀ, ਚੁੱਕ ਗਈ ਫਿਰ ਆਵਣ ਜਾਣੀ।